ਲੁਧਿਆਣੇ 'ਚ ਬੇਕਰੀ ਗੋਲੀਕਾਂਡ 'ਚ ਜ਼ਖਮੀ ਹੋਏ ਨੌਜਵਾਨ ਨੂੰ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਮਿਲਣ ਡੀਐਮਸੀ ਹਸਪਤਾਲ ਪਹੁੰਚੇ। ਇਸ ਦੌਰਾਨ ਉਹਨਾਂ ਨੇ ਲੁਧਿਆਣੇ congress ਦੀ ਲੀਡਰਸ਼ਿਪ ਵੀ ਮੌਜੂਦ ਰਹੀ। ਅੰਮ੍ਰਿਤਾ ਵੜਿੰਗ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਪੰਜਾਬ ਦੇ ਵਿੱਚ ਹਾਲਾਤ ਖਰਾਬ ਸਰਕਾਰ ਨੇ ਕਰ ਦਿੱਤੇ ਨੇ। ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਦੇ ਘਰ ਤੇ ਗੋਲੀ ਚੱਲਦੀ ਹੈ। ਉਹਨਾਂ ਕਿਹਾ ਕਿ ਮੁਲਜ਼ਮ ਜ਼ਰੂਰ ਗ੍ਰਿਫਤਾਰ ਕਰ ਲਏ ਜਾਂਦੇ ਨੇ, ਪਰ ਇੱਥੇ ਗੋਲੀ ਚੱਲਣ ਦਾ ਕੀ ਕਾਰਨ ਸੀ, ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਨਾਲ ਹੀ ਅੰਮ੍ਰਿਤਾ ਵੜਿੰਗ ਨੇ ਕਿਹਾ ਕਿ ਜੇਕਰ ਸਰਕਾਰ ਕੰਮ ਨਹੀਂ ਕਰ ਸਕਦੀ ਤਾਂ ਉਸ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਦੇਖੋ ਜੀ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਿਗੜੀ ਹੋਈ ਹੈ ਕਿ ਇੱਕ ਇਨਸਾਨ ਆਪਦੀ ਦੁਕਾਨ ਤੇ ਸ਼ਾਂਤੀ ਦੇ ਨਾਲ ਆਪਦਾ ਵਪਾਰ ਕਰ ਰਿਹਾ ਹੈ ਔਰ ਪਹਿਲਾਂ ਦੋ ਅਸੇਲੈਂਟਸ ਆਉਂਦੇ ਆ, ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਫਾਇਰ ਮਿਸ ਹੋ ਜਾਂਦਾ ਹੈ। ਪੱਚੀ ਮਿੰਟਾਂ ਬਾਅਦ ਫਿਰ ਉਹੀ ਦੁਬਾਰਾ ਆਉਂਦੇ ਹੈ ਔਰ ਉਹਦੇ ਗੋਲੀ ਲੱਗਦੀ ਹੈ। ਤਾਂ ਪਰਮਾਤਮਾ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਗੋਲੀ ਲੱਗਣ ਦੇ ਬਾਵਜੂਦ ਉਹਨਾਂ ਦੀ ਜਾਨ ਬਚ ਗਈ। ਮੈਂ ਹੁਣੇ ਉਹਨਾਂ ਦਾ ਪਤਾ ਲੈ ਕੇ ਆਈ ਹਾਂ, ਸਰਜਰੀ ਖਤਮ ਹੋਈ ਸੀ। ਅੱਖ ਦੇ ਕੋਲੋਂ ਇੱਥੋਂ ਗੋਲੀ ਲੱਗੀ ਹੈ ਤੇ ਅੱਖ ਦੇ ਨੀਚੋਂ ਗੋਲੀ ਲੰਘ ਗਈ ਤੇ ਹਜੇ ਤਾਂ ਉਹ ਅੱਖ ਦੇ ਨੀਚੇ ਵਾਲਾ ਪਾਰਟ ਉਹਦੀ ਸਰਜਰੀ ਹੋਈ ਹੈ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੀ ਹਾਂ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਪਹਿਲਾਂ ਕਦੀ ਵੇਖਣ ਨੂੰ ਨਹੀਂ ਸੀ ਮਿਲੀਆਂ। ਤੁਸੀਂ ਲੋਕ ਨਾ ਤਾਂ ਆਪਦੇ ਘਰਾਂ 'ਚ ਸੁਰੱਖਿਅਤ ਹੈ, ਨਾ ਆਪਦੀਆਂ ਦੁਕਾਨਾਂ ਤੇ ਸੁਰੱਖਿਅਤ ਹੈ। ਤੁਸੀਂ ਸੁੱਤੇ ਪਏ ਹੋ, ਤੁਸੀਂ ਕਰ ਕੀ ਰਹੇ ਹੋ? ਔਰ ਇਹ ਬੜੀ ਚਿੰਤਾਜਨਕ ਸਥਿਤੀ ਹੈ ਸਾਡੇ ਸੂਬੇ ਦੀ। ਔਰ ਜੇ ਸਰਕਾਰ ਇਸ ਚੀਜ਼ ਨੂੰ ਲੈ ਕੇ ਅਵੇਅਰ ਨਹੀਂ ਔਰ ਜੇ ਸਰਕਾਰ ਦਾ ਧਿਆਨ ਹੀ ਨਹੀਂ ਇਸ ਚੀਜ਼ ਦੇ ਵੱਲ, ਤਾਂ ਸਰਕਾਰ ਬੈਠੀ ਕਿਉਂ ਕੁਰਸੀ ਤੇ? ਇਦੋਂ ਤਾਂ ਸਰਕਾਰ ਰਿਜ਼ਾਈਨ ਕਰ ਦੇ।
ਤੁਸੀਂ ਸੀਪੀ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕੀ ਗੱਲਬਾਤ ਹੋਈ ਹੈ ਤੁਹਾਡੀ?
ਉਹਨਾਂ ਨੂੰ ਇਹ ਬੇਨਤੀ ਕਰਕੇ ਆਂਦੀ ਹੈ, ਉਹਨਾਂ ਨੇ ਸਾਨੂੰ ਦੇਖੋ, ਹਜੇ ਜਦੋਂ ਤੱਕ ਇਹ ਪਤਾ ਨਹੀਂ ਲੱਗਦਾ ਕਿ ਗੋਲੀ ਲੱਗੀ ਕਿਉਂ, ਜਦੋਂ ਤੱਕ ਇਹ ਸਿਚੁਏਸ਼ਨ ਕਲੀਅਰ ਨਹੀਂ ਹੁੰਦੀ, ਉਦੋਂ ਤੱਕ ਤਾਂ ਸਾਰਾ ਕੁਝ ਹਵਾ 'ਚ ਹੈ। ਔਰ ਅਸੀਂ ਇਹ ਮੰਗ ਕਰਦੇ ਹਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਇਹ ਲੋਕ ਕੌਣ ਸੀ, ਇਹਨਾਂ ਨੇ ਕਿਉਂ ਅਟੈਕ ਕੀਤਾ, ਕਾਰਨ ਕੀ ਰਿਹਾ ਇਹਦੇ ਪਿੱਛੇ। ਇਸ ਮੰਗ ਨੂੰ ਲੈ ਕੇ ਅਸੀਂ ਸਾਰੀ congress ਪਾਰਟੀ ਲੁਧਿਆਣਾ ਦੀ, ਜਿਹਦੇ ਵਿੱਚ ਜਿੰਨੇ ਵੀ congress ਦੇ ਐਕਸ ਐਮਐਲਏਜ਼ ਨੇ, ਅਸੀਂ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਕੋਲੇ ਗਏ ਸੀ ਤੇ ਉਹਨਾਂ ਕੋਲੇ ਮੰਗ ਕਰਕੇ ਆਏ। ਤੇ ਮੈਂ ਬਾਰ-ਬਾਰ ਇਹ ਬੇਨਤੀ ਕਰਦੀ ਹਾਂ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਇਹ ਹੋਇਆ ਕਿਉਂ ਤੇ ਇਹ ਲੋਕ ਕੌਣ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਮੈਮ, ਗੋਲੀ ਚਲਾਉਣ ਵਾਲੇ ਵੀ ਫੜੇ ਗਏ ਨੇ ਜੀ ਰਾਤ।
ਐਕਸਟੋਰਸ਼ਨ ਕਾਲ ਲਗਾਤਾਰ ਆ ਰਹੀਆਂ, ਲੋਕਾਂ ਨੂੰ ਧਮਕੀਆਂ ਦਿੱਤੀ ਜਾ ਰਹੀਆਂ ਨੇ। ਲੱਗਦਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ।
ਲਾਅ ਐਂਡ ਆਰਡਰ, ਮੈਂ ਤੁਹਾਨੂੰ ਇਹੀ ਬਾਰ-ਬਾਰ ਬੇਨਤੀ ਕਰ ਰਹੀ ਹਾਂ ਕਿ ਲਾਅ ਐਂਡ ਆਰਡਰ ਪੂਰੇ ਪੰਜਾਬ ਭਰ ਦੇ ਵਿੱਚ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕਦਮ ਖਤਮ ਹੋ ਚੁੱਕਿਆ ਔਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਲੋਕ ਲੋਕ ਰਹਿਣਗੇ ਕਿਵੇਂ ਇੱਥੇ? ਮੈਨੂੰ ਤੁਸੀਂ ਜਵਾਬ ਦਿਓ ਇਸ ਗੱਲ ਦਾ। ਸਰਕਾਰ ਬਣਾਈ ਕਿਉਂ ਹੈ? ਜੇ ਸਰਕਾਰ ਤੋਂ ਸੂਬਾ ਨਹੀਂ ਚੱਲ ਰਿਹਾ ਤਾਂ ਕਿਰਪਾ ਕਰਕੇ ਰਿਜ਼ਾਈਨ ਕਰ ਦਿਓ।
ਮੈਮ ਜਨ
ਸਰਕਾਰ ਤਾਂ ਮੈਮ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਸੀ, ਰੰਗਲਾ ਪੰਜਾਬ ਬਣਾਉਣਾ ਸੀ, ਇਹ ਕਰ ਦਾਂਗੇ, ਉਹ ਕਰ ਦਾਂਗੇ।
ਦੇਖੋ ਜੀ, ਦਾਅਵੇ ਕਰਨਾ ਅਲੱਗ ਚੀਜ਼ ਹੁੰਦੀ ਹੈ ਔਰ ਜੋ ਰਿਐਲਿਟੀ ਦੇ ਵਿੱਚ ਨਜ਼ਰ ਆ ਰਿਹਾ ਉਹ ਅਲੱਗ ਚੀਜ਼ ਹੈ। ਜੋ ਅਸੀਂ ਨਜ਼ਰ ਆ ਰਿਹਾ ਸਾਨੂੰ ਸ਼ਰੇਆਮ, ਉਹ ਇਹ ਹੈ ਕਿ ਪਰਸੋਂ ਅੰਮ੍ਰਿਤਸਰ ਦੇ ਵਿੱਚ ਕੋਈ ਆਪਦੇ ਘਰੇ ਬੈਠਾ ਸੀ, ਘਰੇ ਆ ਕੇ ਉਹਨਾਂ ਦੇ ਮੂੰਹ ਤੇ ਨਕਾਬ ਵੀ ਨਹੀਂ ਪਾਏ। ਮਤਲਬ ਔਰ ਐਨ ਆਰ ਆਈ ਤੇ ਘਰੇ ਬੈਠੇ ਤੇ ਗੋਲੀਆਂ ਚੱਲ ਗਈਆਂ। ਇਹਨਾਂ ਤੇ ਜਿਹੜੇ ਅੱਜ ਮੈਂ ਹੁਣ ਪਤਾ ਲੈ ਕੇ ਆਈ ਹਾਂ, ਲੁਧਿਆਣਾ ਦੇ ਵਿੱਚ ਇੱਕ ਦੁਕਾਨ ਤੇ ਗੋਲੀਆਂ ਚੱਲ ਗਈਆਂ। ਇਹ ਆਮ ਤਰ੍ਹਾਂ ਦੇ ਇਹ ਆਮ ਹਾਦਸੇ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੇ ਹੈ।
ਮੈਮ, ਜਿਨ੍ਹਾਂ ਨੇ ਕੱਲ ਗੋਲੀ ਚਲਾਈ ਹੈ, ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਸਰਾਭਾ ਨਗਰ ਦੇ ਵਿੱਚ ਇੱਕ ਐਨ ਆਰ ਆਈ ਦੇ ਘਰ ਦੇ ਬਾਹਰ ਵੀ ਗੋਲੀਆਂ ਚਲਾਈਆਂ ਸੀ, ਸੇਮ ਉਹੀ ਬੰਦੇ ਨੇ।
ਤੇ ਸਰਕਾਰ ਸੁੱਤੀ ਪਈ ਹੈ? ਮੈਂ ਇਹ ਪੁੱਛਣਾ ਚਾਹੁੰਦੀ ਹਾਂ।
ਚਾਹੁੰਦਾ ਤੇ ਪ੍ਰਸ਼ਾਸਨ ਫੜ ਸਕਦਾ ਸੀਗਾ ਉਹਨਾਂ ਨੂੰ।
ਬਿਲਕੁਲ ਫੜ ਸਕਦਾ ਸੀ, ਪ੍ਰਸ਼ਾਸਨ ਚਾਹੇ ਕੀ ਨਹੀਂ ਕਰ ਸਕਦਾ। ਪਰ ਇਹਨਾਂ ਮੋਗੇ ਤੋਂ ਬੰਦੇ ਫੜੇ ਗਏ ਆ, ਪਰ ਜਦੋਂ ਤੱਕ ਇਸ ਚੀਜ਼ ਬਾਰੇ ਸਾਨੂੰ ਕਲੈਰਿਟੀ ਨਹੀਂ ਆਉਂਦੀ ਕਿ ਇਹ ਬੰਦੇ ਕੌਣ ਸੀ, ਕਿਉਂ ਹੋਇਆ, ਕਿਉਂ ਕੀਤਾ ਗਿਆ, ਉਦੋਂ ਤੱਕ ਤਾਂ ਰੋਸ ਹੈ।
ਰਾਤ ਵੀ ਕਾਬੂ ਕੀਤਾ ਗਿਆ, ਮੋਗੇ ਤੋਂ ਫੜੇ ਗਿਆ ਜੀ ਰਾਤ।
ਹੁਣ ਤੁਸੀਂ ਮਿਲ ਕੇ ਆਏ ਹੋ, ਕਿੱਦਾਂ ਸਿਹਤ ਠੀਕ ਹੈ ਉਹਨਾਂ ਦੀ?
ਨਹੀਂ ਜੀ ਨਹੀਂ, ਉਹ ਅਨਕੌਂਸ਼ੀਅਸ ਸਨ, ਹੋਸ਼ ਨਹੀਂ ਸੀ ਉਹਨਾਂ ਨੂੰ ਤੇ ਸਰਜਰੀ ਚੋਂ ਬਾਹਰ ਨਿਕਲੇ। ਦੇਖੋ, ਤਾਂ ਪੇਸ਼ੈਂਟ ਹੈ ਨਾ, ਜਦੋਂ ਇੰਨੀ ਵੱਡੀ ਵਾਰਦਾਤ ਹੁੰਦੀ ਹੈ ਔਰ ਗੋਲੀ ਲੱਗਦੀ ਹੈ, ਤੁਸੀਂ ਕੀ ਉਮੀਦ ਕਰਦੇ ਹੋ ਕਿ ਇਨਸਾਨ ਦਾ ਕੀ ਹਾਲ ਹੋਊਗਾ? ਮੈਂ ਤਾਂ ਇੱਕੋ ਗੱਲ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਾਨ ਬਚ ਗਈ।
congress ਦੇ ਮੁੱਦਾ ਐਮ
ਉਹ ਪਰਿਵਾਰਕ ਮੈਂਬਰ ਤਾਂ ਇਹ ਵੀ ਕਹਿ ਰਹੇ, ਕਹਿੰਦੇ ਕੋਈ ਦੁਸ਼ਮਣੀ ਵੀ ਨਹੀਂ ਸੀਗੀ ਕਿਸੇ ਨਾਲ।
ਦੇਖੋ, ਕੋਈ ਦੁਸ਼ਮਣੀ ਨਹੀਂ ਸੀ, ਸ਼ਰੀਫ ਬੜਾ ਅੱਛਾ ਪਰਿਵਾਰ ਹੈ, ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਲੈਣਾ ਦੇਣਾ ਨਹੀਂ। ਇਸੇ ਗੱਲ ਤੇ ਪਰਿਵਾਰ ਬਹੁਤ ਪਰੇਸ਼ਾਨ ਹੈ ਕਿ ਅਸੀਂ ਤਾਂ ਕਿਸੇ ਦਾ ਦੇਣਾ ਨਹੀਂ ਲੈਣਾ ਨਹੀਂ, ਸਾਡੇ ਤੇ ਹੋਇਆ ਕਿਉਂ?
ਕਾਰੋਬਾਰ ਨਹੀਂ ਲੱਗਦਾ ਹੈ ਕਿ ਪੰਜਾਬ 'ਚ ਹੁਣ ਮਾਹੌਲ ਸੁਖਾਵਾ ਨਹੀਂ ਰਿਹਾ ਮੈਮ?
ਦੇਖੋ ਦੇਖੋ ਅੱਜ ਮਾਹੌਲ ਸੁਖਾਵਾ ਨਹੀਂ, ਪਰ ਮੈਂ ਸਰਕਾਰ ਨੂੰ ਬਾਰ-ਬਾਰ ਇਹ ਬੇਨਤੀ ਕਰ ਰਹੀ ਹਾਂ ਕਿ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਕਾਰੋਬਾਰੀਆਂ ਵਾਸਤੇ ਜੇ ਇਸ ਤਰ੍ਹਾਂ ਦਾ ਡਰ ਦਿਲ ਦੇ ਵਿੱਚ ਪੈਦਾ ਹੋ ਗਿਆ ਔਰ ਜਿੰਨੇ ਇਸ ਤਰ੍ਹਾਂ ਦੇ ਲੋਕ ਹੈ ਜੀ ਉਹ ਇਸ ਤਰ੍ਹਾਂ ਬੇਖੌਫ ਹੋ ਕੇ ਲੋਕਾਂ ਦੀਆਂ ਘਰਾਂ ਦੁਕਾਨਾਂ ਦੇ ਵਿੱਚ ਗੋਲੀਆਂ ਮਾਰਦੇ ਰਹੇ, ਤਾਂ ਸਰਕਾਰ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਰ ਰਹੀ ਹਾਂ।
ਮੌਨਸੂਨ ਸੈਸ਼ਨ ਮੌਨਸੂਨ ਸੈਸ਼ਨ ਆ ਰਿਹਾ, ਗੱਲ ਚੁੱਕੀ ਜਾਏਗੀ ਮੁੱਦਾ ਐਮਐਲਏ ਚੁੱਕਣਗੇ?
ਡੈਫੀਨੇਟਲੀ ਚੱਕੀ ਜਾਊ, ਡੈਫੀਨੇਟਲੀ।
ਇੱਕ ਮੈਮ, ਗਿੱਦੜਬਾਹਾ ਦੇ ਵਿੱਚ ਇਲੈਕਸ਼ਨ ਹੋਣੀ ਹੈ, ਸੋ ਕਿਆਸ ਰਹੀਆਂ ਚੱਲ ਰਹੀ ਹੈ ਕਿ ਤੁਸੀਂ।
ਇਹ ਤੁਹਾਨੂੰ ਤੁਹਾਨੂੰ ਇਹ ਤੁਹਾਨੂੰ ਸਮਾਂ ਆਉਣ ਤੇ ਪਤਾ ਪਤਾ ਲੱਗ।